ਅਸੀਂ ਬਾਣੀ ਪੜ੍ਹਦੇ ਹਾਂ, ਸੇਵਾ ਸਿਮਰਨ ਵੀ ਕਰਦੇ ਹਾਂ, ਪਰ ਨਾ ਸਮਝੀ ਕਾਰਨ, ਪੱਲੇ ਜੁਗਤੀ ਨਾ ਹੋਣ ਕਰਕੇ ਸਾਡੇ ਮਨ ਵਿੱਚ ਇਹ ਇੱਛਾ ਹੁੰਦੀ ਹੈ ਕਿ ਅਸੀਂ ਜੋ ਨਾਮ ਜਪ ਰਹੇ ਹਾਂ, ਸੇਵਾ ਕਰ ਰਹੇ ਹਾਂ, ਦਾਨ ਪੁੰਨ ਜਾਂ ਕੋਈ ਵੀ ਹੋਰ ਭਲੇ ਦਾ ਕੰਮ ਕਰ ਰਹੇ ਹਾਂ, ਇਸ ਨੂੰ ਲੋਕੀ ਵੇਖਣ ਤੇ ਸਾਡੀ ਪ੍ਰਸ਼ੰਸਾ ਕਰਨ। ਸਾਡੇ ਮਿੱਤਰ, ਸੱਜਣ, ਰਿਸ਼ਤੇਦਾਰ ਇਹ ਕਹਿਣ ਕਿ ਇਹ ਨਿੱਤ ਗੁਰਦੁਆਰੇ ਜਾਂਦਾ ਹੈ, ਇਹ ਬੜੀ ਬੰਦਗੀ ਕਰਦਾ ਹੈ, ਇਹ ਬੜਾ ਵੱਡਾ ਭਗਤ ਹੈ, ਇਹ ਬੜਾ ਦਾਨੀ ਹੈ। ਅਸੀਂ ਥਾਂ ਥਾਂ ਆਪਣੀ ਬੰਦਗੀ, ਸੇਵਾ, ਭਗਤੀ, ਵਡਿਆਈ, ਭਲੇ ਕਾਰਜਾਂ ਬਾਰੇ ਲੋਕਾਂ ਨੂੰ ਦੱਸ ਕੇ ਲੋਕਾਂ ਤੇ ਆਪਣਾ ਪ੍ਰਭਾਵ ਪਾਉਣਾ ਚਾਹੁੰਦੇ ਹਾਂ, ਤਾਂ ਕਿ ਲੋਕ ਸਾਡੀ ਵਾਹ ਵਾਹ ਕਰਨ। ਵਾਹ ਵਾਹ ਇਸ ਰਸਤੇ ਦੀ ਬੜੀ ਖਾਈ ਹੈ, ਜਿਸ ਵਿੱਚ ਕੋਈ ਗੁਣ ਹੈ, ਕੋਈ ਬਾਣੀ ਪੜ੍ਹਦਾ ਹੈ, ਕੋਈ ਸਿਮਰਨ ਕਰਦਾ ਹੈ। ਕਈਆਂ ਦੀ ਜ਼ਿੰਦਗੀ 'ਚ ਹੱਥੀਂ ਸੇਵਾ ਬਹੁਤ ਹੁੰਦੀ ਹੈ, ਕਈ ਜ਼ਿੰਦਗੀ 'ਚ ਦਾਨ ਪੁੰਨ, ਦਇਆ ਦੇ ਕਾਰਜ ਬਹੁਤ ਕਰਦੇ ਹਨ। ਪਰ ਜੇ ਚਾਹੁੰਦੇ ਹੋ ਮੰਜ਼ਿਲ ਤੱਕ ਪਹੁੰਚਣਾ ਤਾਂ ਕਦੀ ਵੀ ਪ੍ਰਗਟ ਕਰਨ ਦੀ ਕੋਸ਼ਿਸ਼ ਨਾ ਕਰਿਓ। ਆਪਣੇ ਆਪ ਪ੍ਰਗਟ ਹੋਏ ਤੇ ਕੋਈ ਗੱਲ ਨਹੀਂ, ਪਰ ਜਦੋਂ ਅਸੀਂ ਆਪ ਪ੍ਰਗਟ ਕਰਾਂਗੇ ਤਾਂ ਕਮਾਈ ਡੁੱਲ ਜਾਵੇਗੀ। ਸਿੱਖ ਦਾ ਫਰਜ਼ ਇਹੀ ਹੈ ਕਿ ਬੰਦਗੀ ਕਰੇ, ਵਾਹਿਗੁਰੂ ਨਾਲ ਜੁੜੇ, ਪਰ ਗੁਪਤ ਕਰੇ। ਵਾਹਿਗੁਰੂ ਤਾਂ ਆਪ ਆਪਣੇ ਪਿਆਰਿਆਂ ਦੀ ਵਡਿਆਈ ਕਰਾਉਂਦਾ ਹੈ, ਆਪ ਪ੍ਰਗਟ ਕਰਦਾ ਹੈ। ਹਰੀ ਦਾ ਪਿਆਰਾ ਛਿਪਿਆ ਨਹੀਂ ਰਹਿ ਸਕਦਾ। ਜਿਵੇਂ ਕਮਰੇ 'ਚ ਕੋਈ ਲਸਣ ਕੱਟਦਾ ਹੋਵੇ ਤੇ ਬਾਹਰੋਂ ਕੋਈ ਆਵੇ ਤਾਂ ਉਸ ਨੂੰ ਦਿਸਣ ਦੀ ਲੋੜ ਨਹੀਂ, ਉਸ ਨੂੰ ਦੱਸਣ ਦੀ ਲੋੜ ਨਹੀਂ ਪੈਂਦੀ ਕਿ ਅੰਦਰ ਲਸਣ ਕੱਟਿਆ ਜਾ ਰਿਹਾ ਹੈ। ਲਸਣ ਆਪਣੀ ਖੁਸ਼ਬੂ ਆਪ ਹੀ ਬਾਹਰ ਦੱਸ ਦਿੰਦਾ ਹੈ। ਇਸੇ ਤਰ੍ਹਾਂ ਹੀ ਭਗਤੀ ਵੀ ਛੁਪੀ ਨਹੀਂ ਰਹਿ ਸਕਦੀ, ਪਰ ਸਿੱਖ ਦਾ ਫਰਜ਼ ਇਹੀ ਹੈ ਕਿ ਉਹ ਗੁਪਤ ਹੋ ਕੇ ਵਰਤੇ। ਜਦੋਂ ਅਸੀਂ ਆਪਣੇ ਜਪ ਤਪ ਰਾਹੀਂ ਹੋਈਆਂ ਪ੍ਰਾਪਤੀਆਂ ਨੂੰ ਹਉਮੈ ਵੱਲ ਹੋ ਕੇ ਪ੍ਰਗਟ ਕਰਨ ਦਾ ਯਤਨ ਕਰਦੇ ਹਾਂ ਤਾਂ ਹਰੇਕ ਬਰੀਕ ਗੱਲ ਲੱਗ ਜਾਂਦੀ ਹੈ। ਅਸੀਂ ਅਗਾਂਹ ਨਹੀਂ ਵਧ ਸਕਦੇ, ਮੰਜ਼ਿਲ ਤੇ ਨਹੀਂ ਪਹੁੰਚ ਪਾਉਂਦੇ। ਹਜ਼ਾਰਾਂ ਦੀ ਖੇਡ ਕਈ ਵਾਰੀ ਖਤਮ ਹੋ ਜਾਂਦੀ ਹੈ। ਅਧਿਆਤਮਿਕਤਾ ਦੀ ਪੜ੍ਹਾਈ ਦੁਨਿਆਵੀ ਪੜ੍ਹਾਈ ਦੀ ਤਰ੍ਹਾਂ ਨਹੀਂ ਕਿ ਦੂਜੀ ਕਲਾਸ ਤੋਂ ਬਾਅਦ ਤੀਜੀ ਤੇ ਤੀਜੀ ਤੋਂ ਬਾਅਦ ਚੌਥੀ ਹੀ ਆਵੇਗੀ। ਇੱਥੇ ਤੇ ਹਰ ਕਦਮ ਸੋਚ ਕੇ ਭੈ ਵਿੱਚ ਪੁੱਟਣਾ ਹੈ, ਕਿਉਂਕਿ ਡਬਲ MA ਵਾਲਾ ਵੀ ਕੱਚੀ ਵਿੱਚ ਵੀ ਡਿੱਗ ਜਾ ਸਕਦਾ ਹੈ। ਕੁਝ ਸਮੇਂ ਦੀ ਗੱਲ ਹੈ, ਇੱਕ ਬੀਬੀ ਦਾਸ ਨੂੰ ਕਹਿੰਦੀ, ਨਾਮ ਦੀ ਦਾਤ ਦਿਓ। ਦਾਸ ਨੇ ਕਿਹਾ, ਗੁਰੂ ਸਾਹਿਬ ਆਪ 1430 ਅੰਗਾਂ ਵਿੱਚ ਆਵਾਜ਼ਾਂ ਮਾਰ-ਮਾਰ ਕੇ ਕਹਿੰਦੇ ਹਨ, ਨਾਮ ਜਪੋ, ਸਿਮਰਨ ਕਰੋ। ਤੂੰ ਕਹਿੰਦੀ ਹੈ ਨਾਮ ਦੀ ਦਾਤ ਦਿਓ। ਉਸ ਦੀਆਂ ਅੱਖਾਂ 'ਚ ਅੱਥਰੂ ਆ ਗਏ, ਕਹਿੰਦੀ ਮੈਂ ਉੱਤੋਂ ਥੱਲੇ ਡਿੱਗ ਪਈ ਹਾਂ। ਮੇਰਾ ਬੜਾ ਮਨ ਜੁੜਦਾ ਸੀ, ਅੰਮ੍ਰਿਤ ਵੇਲਾ ਵੀ ਬਣਿਆ ਸੀ, ਪਰ ਥੱਲੇ ਡਿੱਗ ਪਈ ਹਾਂ। ਭਾਵ ਲੱਖਾਂ ਤੋਂ ਹਜ਼ਾਰਾਂ ਰੂਹਾਂ ਦਾ ਬਣਿਆ ਹੋਇਆ ਸਿਮਰਨ ਨਾ ਸਮਝੀ ਕਾਰਨ ਥੱਲੇ ਡਿੱਗ ਪੈਂਦਾ ਹੈ। ਮਿਲੀਆਂ ਹੋਈਆਂ ਦਾਤਾਂ ਖੋਈਆਂ ਜਾਂਦੀਆਂ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।